ਦੋ ਸਾਲ ਪਹਿਲਾਂ ਜਿਹੜੀਆਂ ਚੋਣਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਕਰਾਉਣੀਆਂ ਸੀ, ਜਿਨ੍ਹਾਂ ਨੇ ਆਪਣੇ ਹਾਲਾਤ ਦੇਖੇ ਕਿ ਲੋਕਾਂ ਨੇ ਇਹਨਾਂ ਨੂੰ ਕਿੰਨਾ ਨਾਕਾਮ ਬਣਾਤਾ ਕਿ ਲੋਕ ਇਹਨਾਂ ਤੋਂ ਨਾ ਖੁਸ਼ ਹੋ ਗਏ, ਪਰ ਇਹ ਆਪਣੀਆਂ ਜਿਹੜੀਆਂ ਚੋਣਾਂ ਸਹੀ ਟਾਈਮ ਤੇ ਕਰਾਉਣ ਤੋਂ ਨਾਕਾਮ ਹੋਏ ਆ। ਇਹਨਾਂ ਨੂੰ ਕੋਰਟ ਨੇ ਝਾੜ ਪਾਈ ਤੇ ਹੁਣ ਇਹ ਖੜੇ ਟਾਈਮ ਇਹਨਾਂ ਨੇ ਆਪਾਂ ਨੂੰ ਤਕਰੀਬਨ ਦੋ ਹਫ਼ਤੇ ਦਾ ਟਾਈਮ ਦਿੱਤਾ, ਜਿਹਦੇ ਵਿੱਚ ਆਪਾਂ ਜ਼ਿਲ੍ਹਾ ਪ੍ਰੀਸ਼ਦ ਤੇ ਪੱਚੀ ਆਪਾਂ ਜਿਹੜੇ ਬਲਾਕ ਸੰਮਤੀਆਂ ਦੇ ਜ਼ੋਨ ਜਿਹੜੇ ਬਣਾਏ ਆ, ਉਹਦੇ ਵਿੱਚ ਆਪਾਂ ਚੋਣ ਜਿੱਤਣੀ ਆ ਭਰਾਵੋ, ਉਹਨਾਂ ਦੇ ਵਿੱਚ ਆਪਾਂ ਉਮੀਦਵਾਰ ਵੀ ਦੇਣੇ ਆ। ਤੇ ਅੱਜ ਜਿਹੜਾ ਇਕੱਠ ਕੀਤਾ, ਇਹ ਆਪਾਂ ਗਾਲਬ ਜ਼ੋਨ ਦਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਜ਼ੋਨ ਆ, ਉਹਦੇ ਵਿੱਚ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀ ਅੱਜ ਟਿਕਟ ਵੀ ਦੇਣੀ ਆ। ਸਾਡੇ ਪ੍ਰਧਾਨ ਜੀ ਆਏ ਆ, ਸੋਨੀ ਸਾਹਿਬ ਨਾਲ ਬੈਠੇ ਆ, ਕਬੱਡੀ ਸਾਹਿਬ ਬੈਠੇ ਆ। ਆਪਾਂ ਬਾਕੀ ਇਸ ਜ਼ੋਨ ਦੀਆਂ ਜਿਹੜੀਆਂ ਬਲਾਕ ਸੰਮਤੀ ਦੀਆਂ ਟਿਕਟਾਂ ਉਹ ਵੀ ਦੇਣੀਆਂ ਕਾਂਗਰਸ ਪਾਰਟੀ ਵੱਲੋਂ। ਇੱਕ ਗੱਲ ਦਾ ਆਪਾਂ ਨੂੰ ਪਤਾ ਕਿ ਕਾਂਗਰਸ ਪਾਰਟੀ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਨ ਵਾਲੀ ਆ। ਲੋਕ ਪੱਬਾ ਭਰ ਹੋਏ ਬੈਠੇ ਆ। ਲੋਕਾਂ ਦੇ ਵਿੱਚ ਆ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋ ਰਹੀ ਆ, ਇਹਦੇ ਲਈ ਇੰਨੀ ਖੁਸ਼ੀ ਆ ਕਿ ਸਾਡੇ ਕੋਲੇ ਕੈਂਡੀਡੇਟਾਂ ਦੇ ਢੇਰ ਲੱਗੇ ਹੋਏ ਆ। ਇਹ ਝਾੜੂ ਵਾਲਿਆਂ ਕੋਲੇ ਕੈਂਡੀਡੇਟ ਪੂਰੇ ਨਹੀਂ ਹੋ ਰਹੇ ਤੇ ਸਾਡੇ ਕੋਲੇ ਇੱਕ ਇੱਕ ਜ਼ੋਨ ਦੇ ਉੱਤੇ ਚਾਰ ਚਾਰ ਪੰਜ ਪੰਜ ਕੈਂਡੀਡੇਟ ਸਾਡੇ ਕੋਲੇ ਪ੍ਰਮਾਤਮਾ ਦੀ ਕਿਰਪਾ ਨਾਲ, ਤੁਹਾਡੇ ਲੋਕਾਂ ਦੇ ਸਹਿਯੋਗ ਦੇ ਨਾਲ ਕਾਂਗਰਸ ਪਾਰਟੀ ਕੋਲੇ ਇਕੱਠੇ ਹੋਏ ਹੋਏ ਆ। ਤੇ ਅਸੀਂ ਜਿਸ ਤਰ੍ਹਾਂ ਛੱਬੀ ਤਰੀਕ ਨੂੰ ਇੱਕ ਮੀਟਿੰਗ ਰੱਖੀ ਸੀ ਮੇਰੇ ਘਰ ਜਗਰਾਉਂ, ਉੱਥੇ ਇੱਕ ਵਾਅਦਾ ਕਰਕੇ ਆਏ ਸੀ ਕਿ ਅਸੀਂ ਤੁਹਾਡੇ ਜ਼ੋਨਾਂ ਤੇ ਛੱਡਿਆ, ਅਸੀਂ ਤੁਹਾਡੇ ਜ਼ੋਨ ਦੇ ਵਿੱਚ ਆਵਾਂਗੇ ਤੇ ਉਹਨਾਂ ਦੇ ਵਿੱਚੋਂ ਹੀ ਅਸੀਂ ਕੈਂਡੀਡੇਟ ਚੁਣਾਂਗੇ। ਅਸੀਂ ਆਪਣੇ ਤੌਰ ਤੇ ਕਿਸੇ ਨੂੰ ਨਹੀਂ ਕਹਿਣਾ ਕਿ ਆਹ ਸਾਡਾ ਕੈਂਡੀਡੇਟ ਆ, ਸਾਡਾ ਕੈਂਡੀਡੇਟ ਆ, ਉਹ ਕੈਂਡੀਡੇਟ ਆ। ਜਿਹਦੇ ਤੇ ਤੁਸੀਂ ਭਰਾਵੋ ਮੋਹਰ ਲਾਓਗੇ, ਅਸੀਂ ਉਹ ਕੈਂਡੀਡੇਟ ਤੁਹਾਨੂੰ ਦਿੱਤਾ ਤੇ ਹੁਣ ਤੁਸੀਂ ਉਹ ਜਿਤਾ ਕੇ ਲੈ ਕੇ ਆਉਣਾ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਹੁਣ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਸਾਰਿਆਂ ਨੂੰ ਪਹਿਲਾਂ ਤਾਂ ਜਿਹੜੇ ਅੱਜ ਜਿਨ੍ਹਾਂ ਨੂੰ ਇੱਥੋਂ ਟਿਕਟ ਦੇ ਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਥੋਂ ਆਪਾਂ ਭੇਜਣਾ ਉਹਨਾਂ ਨੂੰ, ਉਹਨਾਂ ਦੇ ਨਾਲ ਉਹ ਸਾਹਮਣੇ ਸੂਰਜ ਮੱਥੇ ਲੱਗਦਾ ਆਪਣੇ, ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਾਂ ਉਹਨਾਂ ਦੀ ਠੋਕ ਵਜਾ ਕੇ ਆਪਾਂ ਮਦਦ ਕਰਨੀ ਆ ਤੇ ਜਿਤਾ ਕੇ ਲੈ ਕੇ ਆਉਣਾ ਉਹਨੂੰ। ਕੋਈ ਵੀ ਜੇ ਕਿਸੇ ਦਾ ਕਿਸੇ ਪ੍ਰਤੀ ਕੋਈ ਗਿਲਾ ਸ਼ਿਕਵਾ ਹੁੰਦਾ ਤਾਂ ਉਹਨੂੰ ਭਰਾਵੋ ਦਿਲ ਚੋਂ ਕੱਢਣਾ, ਕਿਉਂਕਿ ਇਹ ਕੋਈ ਜਿਹੜੀ ਚੋਣ ਆ ਜੱਗੇ ਹਿੱਸੋਵਾਲ ਦੀ ਨਹੀਂ ਹੈਗੀ, ਗਾਲਬ ਸਾਹਿਬ ਦੀ ਨਹੀਂ ਹੈਗੀ, ਸਰਦਾਰ ਮੇਜਰ ਸਿੰਘ ਦੀ ਨਹੀਂ ਹੈਗੀ, ਕਬੱਡੀ ਸਾਹਿਬ ਦੀ ਨਹੀਂ ਹੈਗੀ, ਨਵਦੀਪ ਦੀ ਨਹੀਂ ਹੈਗੀ, ਹਰਪ੍ਰੀਤ ਦੀ ਨਹੀਂ ਹੈਗੀ, ਜਿੰਨੇ ਕੈਂਡੀਡੇਟ ਆ ਉਹਨਾਂ ਦੀ ਨਹੀਂ ਹੈ। ਇਹ ਹੈਗੀ ਆ ਲੜਾਈ ਦੀ ਚੋਣ, ਇਹ ਹੈਗੀ ਆ ਕਾਂਗਰਸ ਪਾਰਟੀ ਦੀ ਚੋਣ। ਜਿਹੜੀ ਕਾਂਗਰਸ ਪਾਰਟੀ ਦੀ ਖਾਤਰ ਆਪਾਂ ਲੜ ਰਹੇ ਆ ਉਹਦੀ ਚੋਣ ਆ। ਸਾਰੇ ਦਿਲਾਂ 'ਚੋਂ ਭੇਦ ਭਾਵ ਭੁਲਾ ਕੇ ਆਪਾਂ ਇਹ ਜਿਹੜੀ ਚੋਣ ਜਿੱਤਣੀ ਆ ਤੇ ਜਿੱਤ ਕੇ ਆਪਾਂ ਕਾਂਗਰਸ ਪਾਰਟੀ ਦੀ ਝੋਲੀ ਪਾਉਣੀ ਆ। ਮੈਂ ਹੁਣ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੜੇ ਹੀ ਆਦਰ ਤੇ ਸਤਿਕਾਰ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਮੇਜਰ ਸਿੰਘ ਜੀ ਮੁੱਲਾਂਪੁਰ ਨੂੰ ਬੇਨਤੀ ਕਰਦਾ ਕਿ ਟਾਈਮ ਬਹੁਤ ਹੋ ਗਿਆ, ਫੇਰ ਫਾਰਮ ਵੀ ਜਾ ਕੇ ਭਰਨੇ ਆ ਤੇ ਆਪਾਂ ਇਹਨਾਂ ਨੂੰ ਕਹਿੰਦੇ ਬੇਨਤੀ ਕਰਦੇ ਕਿ ਆਪਣੇ ਸ਼ਬਦ ਰੱਖਣ, ਵਿਚਾਰ ਰੱਖਣ। ਧੰਨਵਾਦ।
ਬੋਲੇ ਸੋ ਨਿਹਾਲ। ਬਲਵੀਰ ਲਈ ਪਾਓ ਸਰਪੰਚ, ਤੁਸੀਂ ਪਾਓ ਇਹਨਾਂ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਸਿਵੀਆਂ ਵਾਲੇ ਆਓ ਜੀ, ਫਤਿਹਗੜ੍ਹ ਸੀ ਆਓ ਜੀ।
ਹਾਂਜੀ, ਨਾਲ ਖੜੋ ਭਾਈ।
ਮਲਕ ਜੋ ਇਹਦਾ ਬਾਗੀਆਂ ਜੋਨ ਆਓ ਜੀ, ਬਾਗੀਆਂ ਵਾਲੇ ਜੀਵਨ ਜੀ। ਇਹ ਤੋਂ ਬਾਅਦ ਗਿੱਦੜ ਪਿੰਡੀ ਆਓ ਜੀ, ਸਰਪੰਚ ਸਾਹਿਬ ਆਓ ਜੀ।
ਉਹ ਕੱਲੇ ਨੂੰ ਉਹਨੂੰ ਮੂਹਰੇ ਕਰ ਲਿਆ ਬੰਦੇ ਜਿਹੜੇ ਨਾਲ
ਆਇਓ, ਆਪ ਹੀ ਆ ਜਾਓ। ਹਾਂਜੀ, ਇੱਧਰ ਆਓ, ਇੱਧਰ ਵੀ ਆਓ, ਇੱਧਰ ਵੀ ਇੱਧਰ ਵੀ ਆਓ। ਇਹਦੇ ਬਾਅਦ ਗਿੱਦੜ ਪਿੰਡੀ ਜੋਨ ਆ ਜਾਓ ਜੀ, ਸਰਦਾਰ ਸੁਖਦੇਵ ਸਿੰਘ ਜੀ, ਸਾਰੇ ਜਣੇ ਆ ਜਾਓ ਜੀ।
ਸਾਹਿਬ ਮੈਂ ਨਾਲ ਆ ਜੀ। ਸਾਹਿਬ ਆ ਜਾਓ ਸੋਨੀ ਵੀਰੇ। ਤੁਸੀਂ ਨਾਲ ਆ ਜਾਓ ਜ਼ੋਨ ਦੇ ਸਾਰੇ, ਜਦੋਂ ਤੁਹਾਡਾ ਬੰਦਾ ਆਉਣਾ ਹੈ।
ਸੁੱਖੀ ਅੰਕਲ ਜੀ, ਆ ਜਾਓ ਤੁਸੀਂ ਵੀ। ਇੱਧਰ ਦੇਖੋ ਜੀ, ਕਰੋ ਯਾਰ। ਇਹ ਅੰਕਲ ਨੂੰ ਭੇਜ ਦੇ। ਅੰਕਲ ਜੀ, ਅੰਕਲ, ਕੈਪਟਨ ਸਾਹਿਬ, ਅੰਕਲ ਉਰੇ ਆਓ ਤੁਸੀਂ। ਚਲੋ ਜੀ, ਭੈਣ ਅੰਕਲ ਆ ਜਾਓ।
ਅੱਗੇ ਨੂੰ।
ਨਹੀਂ, ਉਹ ਆਪਾਂ ਇਹਨਾਂ ਦਾ ਸਾਰਾ ਜ਼ੋਨ ਬੁਲਾਓ ਨਾਲ ਹੈਗੇ ਆ ਸਾਰੇ, ਤੁਸੀਂ ਪਾਓ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਇਹਦੇ ਵਿੱਚੋਂ ਕੱਢ ਲੈਣੀ, ਬੱਸ ਰੋਕਤੀ ਸੀ। ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਜੋ ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਤੇ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਇਹਨਾਂ ਚੋਣਾਂ ਲੜਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਤੇ ਉਸੇ ਲੜੀ ਦੇ ਤਹਿਤ ਅੱਜ ਪਿੰਡ ਸ਼ੇਰਪੁਰਾ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਕਾਂਗਰਸ ਪਾਰਟੀ ਦਾ ਵੱਡਾ ਇਕੱਠ ਹੋਇਆ, ਤੇ ਜਿਸ ਵਿੱਚ ਇੱਥੇ ਸੀਨੀਅਰ ਆਗੂ ਤੇ ਵਰਕਰ ਤੇ ਪਹੁੰਚੇ ਹੋਏ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਵੱਡਾ ਇਕੱਠ ਵੀ ਇੱਕ ਵਾਰੀ ਅ, ਦਰਸ਼ਕਾਂ ਨੂੰ ਦਿਖਾਇਆ ਜਾਵੇ, ਕਿਉਂਕਿ ਇੱਥੇ ਜਿਹੜੇ ਕਾਂਗਰਸ ਪਾਰਟੀ ਦੇ ਆ ਜਿਹੜੇ ਸਿਰਕੱਢ ਆਗੂ ਇੱਥੇ ਪਹੁੰਚੇ ਹੋਏ ਆ, ਕਿਉਂਕਿ ਜੇ ਇਕੱਲਾ ਨਾਂ ਲਵਾਂਗੇ ਤਾਂ ਟਾਈਮ ਕਾਫੀ ਹੋ ਜਾਊਗਾ। ਤੇ ਅੱਜ ਸਾਡੇ ਨਾਲ ਜੁੜ ਚੁੱਕੇ ਆ ਸਾਬਕਾ ਐਮਐਲਏ ਜਗਤਾਰ ਸਿੰਘ ਜੀ ਜੱਗਾ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਇਹਨਾਂ ਨੇ ਕਿੰਨੇ ਜ਼ੋਨਾਂ ਤੋਂ ਉਮੀਦਵਾਰਾਂ ਦਾ ਐਲਾਨ ਕੀਤਾ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ ਜਿਹੜੀ ਆ ਕਿਸ ਨੂੰ ਟਿਕਟ ਦਿੱਤੀ ਆ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਦਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਜੀ ਦੀ ਫਤਿਹ ਬੁਲਾਉਣਾ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿਹੜਾ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਜਿਹੜਾ ਬਿਗਲ ਵੱਜਿਆ ਹੋਇਆ, ਉਹ ਰਾਜਾ ਅਮਰਿੰਦਰ ਸਿੰਘ ਜਿਹੜੇ ਪੰਜਾਬ ਦੇ ਪ੍ਰਧਾਨ ਆ, ਸਾਡੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਆ, ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਚੋਣ ਲੜ ਰਹੇ ਹਾਂ। ਤੇ ਕਾਂਗਰਸ ਪਾਰਟੀ ਦੇ ਕੰਨਿਓ ਅਸੀਂ ਤਕਰੀਬਨ ਪੱਚੀ ਜ਼ੋਨਾਂ ਦੇ ਵਿੱਚੋਂ ਅਸੀਂ ਅੱਜ ਦਸ ਜ਼ੋਨਾਂ ਦੇ ਜਿਹੜੇ ਉਮੀਦਵਾਰ ਆ, ਉਹ ਸ਼ੇਰਪੁਰ ਕਲਾਂ ਦੇ ਵਿੱਚ ਸਰਪੰਚ ਸਰਬਜੀਤ ਸਿੰਘ ਸ਼ੇਰਪੁਰ, ਜਿਹੜੇ ਸਾਡੇ ਕਾਂਗਰਸੀ ਸਿਰਕੱਢ ਆਗੂ ਆਗੂ ਆ, ਜਿਨ੍ਹਾਂ ਬਾਰੇ ਮੈਨੂੰ ਕਹਿਣ ਦੀ ਲੋੜ ਨਹੀਂ।
ਉਹਨਾਂ ਦੇ ਘਰ ਮੇਰੇ ਨਾਲ ਸਰਦਾਰ ਮੇਜਰ ਸਿੰਘ ਜੀ ਮੁੱਲਾਪੁਰ, ਜ਼ਿਲ੍ਹਾ ਪ੍ਰਧਾਨ, ਆਬਜ਼ਰਵਰ ਕਬੱਡੀ ਪਰਮਜੀਤ ਸਿੰਘ ਕਬੱਡੀ, ਸਾਡੇ ਸੀਨੀਅਰ ਆਗੂ ਸਰਦਾਰ ਕਰਨਜੀਤ ਸਿੰਘ ਸੋਨੀ ਗਾਲਬ, ਸਿੱਧੂ ਸਾਹਿਬ, ਦੋਨੇ ਸਾਡੇ ਬਲਾਕ ਪ੍ਰਧਾਨ ਨਵਦੀਪ ਸਿੰਘ ਗਰੇਵਾਲ ਤੇ ਹਰਪ੍ਰੀਤ ਸਿੰਘ ਧਾਲੀਵਾਲ, ਉਹਨਾਂ ਦੇ ਸਮੇਤ ਅਸੀਂ ਇੱਥੋਂ ਦੀ ਜਿਹੜੀ ਗਾਲਬ ਕਲਾਂ ਦੀ ਜ਼ਿਲ੍ਹਾ ਪ੍ਰੀਸ਼ਦ ਆ, ਉਹਦੀ ਵੀ ਅਸੀਂ ਟਿਕਟ ਅਸੀਂ ਐਲਾਨੀ। ਉਹ ਅੱਜ ਅਸੀਂ ਤਕਰੀਬਨ ਤੁਸੀਂ ਇਕੱਠ ਸਾਡਾ ਦੇਖਿਆ ਕਿ ਦਸੇ ਜ਼ੋਨਾਂ ਦੇ ਪੰਚ, ਸਰਪੰਚ, ਇੱਥੋਂ ਦੇ ਮੁੱਖ ਅਸੀਂ ਜਿਹੜੇ ਕਾਂਗਰਸੀ ਆਗੂ ਇੱਥੇ ਬੁਲਾ ਕੇ ਸਾਰਿਆਂ ਦੇ ਵਿੱਚ ਸਹਿਮਤੀ ਦੇ ਨਾਲ ਅਸੀਂ ਟਿਕਟਾਂ ਵੰਡੀਆਂ, ਜਿਹਦੇ ਵਿੱਚ ਕਿਸੇ ਨੂੰ ਵੀ ਅਸੀਂ ਪੱਖਪਾਤ ਜਾਂ ਕਿਸੇ ਨੂੰ ਨਾਰਾਜ਼ ਨਹੀਂ ਕੀਤਾ ਗਿਆ। ਜਿਨ੍ਹਾਂ ਤੇ ਲੋਕਾਂ ਨੇ ਸਹਿਮਤੀ ਦਿੱਤੀ, ਉਹਨਾਂ ਨੂੰ ਟਿਕਟ ਦਿੱਤੀ ਆ। ਦਸਾਂ ਜ਼ੋਨਾਂ ਦੀਆਂ ਟਿਕਟਾਂ ਦਿੱਤੀਆਂ ਬਲਾਕ ਸੰਮਤੀਆਂ ਤੇ ਗਾਲਬ ਕਲਾਂ ਤੋਂ ਅਸੀਂ ਹਰਿੰਦਰ ਸਿੰਘ ਚਾਹਲ, ਜਿਹੜੇ ਗਾਲਬ ਕਲਾਂ ਦੇ ਆ, ਉਹਨਾਂ ਨੂੰ ਅਸੀਂ ਟਿਕਟ ਦਿੱਤੀ ਹੈ ਜੀ।
ਦਰਸ਼ਕੋ, ਤੁਹਾਡੀ ਅਸੀਂ ਜਾਣਕਾਰੀ 'ਚ ਵਾਧਾ ਕਰ ਦਈਏ, ਭਾਵੇਂ ਮੌਜੂਦਾ ਸਰਕਾਰ ਵੀ ਅੱਡੀ ਚੋਟੀ ਦਾ ਚੋਣਾਂ ਜਿੱਤਣ ਲਈ ਜ਼ੋਰ ਲਾਵੇਗੀ, ਪਰ ਅੱਜ ਤੱਕ ਉਹਨਾਂ ਨੇ ਕੋਈ ਵੀ ਉਮੀਦਵਾਰ ਹਜੇ ਤੱਕ ਨਹੀਂ ਐਲਾਨਿਆ। ਸਭ ਤੋਂ ਵੱਡੀ ਜਿਹੜੀ ਪਹਿਲ ਕਦਮੀ ਕਰਦੇ ਆ, ਕਾਂਗਰਸ ਪਾਰਟੀ ਨੇ ਜਿਹੜਾ ਆਪਣੇ ਜਿਹੜੇ ਉਮੀਦਵਾਰ ਅੱਜ ਐਲਾਨ ਦਿੱਤੇ ਆ ਤੇ ਜਿਨ੍ਹਾਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਆ ਸਾਡੇ ਵੀਰ ਜੀ ਪੱਤਰਕਾਰ ਹਰਿੰਦਰ ਸਿੰਘ ਜੀ ਚਾਹਲ, ਤੇ ਉਹ ਵੀ ਇਹਨਾਂ ਨੂੰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਕੇ ਟਿਕਟ ਨਵਾਜਿਆ। ਤੇ ਅਸੀਂ ਆਪਣੇ ਚੈਨਲ ਵੱਲੋਂ ਇਹਨਾਂ ਜਿਹੜੇ ਬਲਾਕ ਸੰਮਤੀ ਮੈਂਬਰ ਚੋਣ ਮੈਦਾਨ 'ਚ ਉਤਾਰੇ ਆ ਤੇ ਚਾਹਲ ਸਾਹਿਬ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਮੈਦਾਨ ਵਿੱਚ ਅੱਜ ਉਤਾਰ ਦਿੱਤਾ ਵਾ, ਅਸੀਂ ਆਪਣੇ ਚੈਨਲ ਵੱਲੋਂ ਉਹਨਾਂ ਨੂੰ ਜੀਓ ਆਇਆਂ ਕਹਿੰਦੇ ਆ ਤੇ ਨਾਲ ਨਾਲ ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਆ। ਤੇ ਸਾਡੇ ਨਾਲ ਜਗਤਾਰ ਸਿੰਘ ਜੀ ਹੋਰ ਦਰਸ਼ਕਾਂ ਦੇ ਨਾਲ ਗੱਲਬਾਤ ਕਰਨੀ ਚਾਹੁੰਦੇ ਆ। ਆਓ ਜੀ, ਕਰਦੇ ਹਾਂ ਗੱਲਬਾਤ।
ਅਸੀਂ ਆਪਣਾ ਮੈਂ ਮਾਫੀ ਮੰਗਦਾ ਕਿਉਂਕਿ ਅਸੀਂ ਜਿਹੜਾ ਆਪਣੀ ਚੋਣ ਦਾ ਆਗਾਜ਼ ਆ, ਜਿਹੜਾ ਚੋਣ ਮੁਹਿੰਮ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਬਲਾਕ ਸੰਮਤੀ ਦੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਧਰਤੀ ਤੋਂ ਕੀਤੀ ਹੈ। ਮੈਂ ਸਭ ਤੋਂ ਪਹਿਲਾਂ ਨੰਦ ਧੰਨ ਧੰਨ ਬਾਬਾ ਨੰਦ ਸਿੰਘ ਦੀ ਧਰਤੀ ਨੂੰ, ਜਨਮ ਸਥਾਨ ਨੂੰ ਨਤਮਸਤਕ ਹੁੰਦਾ ਹੈ। ਦੁਬਾਰਾ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੀ ਚੋਣ ਆ, ਉਹਨਾਂ ਨੇ ਸਾਨੂੰ ਫਤਿਹ ਬਖਸ਼ਣੀ ਆ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। Thank you.
Mullapur ਸਾਹਿਬ ਦੇ ਨਾਲ ਹੁਣ ਜੁੜ ਚੁੱਕੇ ਆ ਮੇਜਰ ਸਿੰਘ ਜੀ ਮੁੱਲਾਪੁਰ, ਜੋ ਪਿਛਲੇ ਲੰਬੇ ਸਮੇਂ ਤੋਂ ਪਾਰਟੀ ਨੂੰ ਸੇਵਾਵਾਂ ਦਿੰਦੇ ਆ ਰਹੇ ਆ ਤੇ ਇਲਾਕੇ ਵਿੱਚ ਇੱਕ ਜਾਣੀ ਪਹਿਚਾਣੀ ਸ਼ਖਸੀਅਤ ਦਾ ਨਾਮ ਆ। ਸਭ ਤੋਂ ਪਹਿਲਾਂ ਮੁੱਲਾਪੁਰ ਸਾਹਿਬ ਜੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ। ਦੇਖੋ, ਅੱਜ ਸਾਡੇ ਲੁਧਿਆਣਾ ਦਿਹਾਤੀ ਨਾਲ ਸੰਬੰਧਿਤ ਪੰਜ ਵਿਧਾਨ ਸਭਾ ਹਲਕੇ ਆ। ਪੰਜਾਂ ਵਿਧਾਨ ਸਭਾ ਹਲਕਿਆਂ ਤੋਂ ਇੱਕ ਸੌ ਛਪੰਜਾ ਬਲਾਕ ਸੰਮਤੀ ਦੇ ਤੇ ਸਾਡੇ ਜਿਹੜੇ ਉਮੀਦਵਾਰ ਆ, ਲਗਭਗ ਸਾਰੇ ਵਿਧਾਨ ਸਭਾ ਹਲਕਿਆਂ ਵਿੱਚ ਇਸੇ ਤਰੀਕੇ ਨਾਲ ਸਾਡੇ ਸਾਰੇ ਚੋਣ ਹੋ ਚੁੱਕੀ ਆ। ਸਭ ਤੋਂ ਲੋਕਤੰਤਰ ਦਾ ਵੱਡੀ ਗੱਲ ਜਿਹੜੀ ਕਾਂਗਰਸ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਜਿਹੜੀ, ਅਸੀਂ ਪੰਜਾਂ ਵਿਧਾਨ ਸਭਾ ਹਲਕਿਆਂ ਵਿੱਚ ਹੀ, ਜਿਵੇਂ ਸਰਦਾਰ ਜਗਤਾਰ ਸਿੰਘ ਜੱਗਾ ਜੀ ਇਸ ਹਲਕੇ ਦੇ ਮੁੱਖ ਸੇਵਾਦਾਰ ਨੇ, ਸਰਦਾਰ ਪਰਮਜੀਤ ਸਿੰਘ ਕਬੱਦੀ ਸਾਹਿਬ ਜਿਹੜੇ ਬਤੌਰ ਅਬਜ਼ਰਵਰ ਸਾਡੇ ਜਗਰਾਉਂ ਵਿਧਾਨ ਸਭਾ ਹਲਕੇ ਨੂੰ ਇਸ ਇਲੈਕਸ਼ਨ ਦੇ ਸੰਬੰਧ ਵਿੱਚ ਸਾਰੀ ਨਜ਼ਰਸਾਨੀ ਰੱਖਦੇ ਨੇ, ਅਸੀਂ ਸਾਰੇ ਆਪਣੇ ਸਮੁੱਚੇ ਜਿਹੜਾ ਵਰਕਰ ਕੇਡਰ ਆ, ਅਸੀਂ ਇਹ ਸਾਰੀ ਚੋਣ ਉਹਨਾਂ ਤੇ ਛੱਡੀ ਆ। ਸਾਰੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਿਸ ਤਰੀਕੇ ਨਾਲ ਹੁਣੇ ਜਗਤਾਰ ਜੀ ਨੇ ਦੱਸਿਆ, ਇਸ ਵਿਧਾਨ ਸਭਾ ਹਲਕੇ ਵਿੱਚ ਤਿੰਨ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੱਚੀ ਸਾਡੀਆਂ ਬਲਾਕ ਸੰਮਤੀ ਆ। ਅਸੀਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਵਾਈਜ਼ ਮੀਟਿੰਗਾਂ ਰੱਖ ਕੇ ਸਮਾਜ ਪ੍ਰਤੀ ਉਹ ਸੁਹਿਰਦ ਵਿਅਕਤੀ ਜਿਹੜੇ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਬੜੇ ਲੰਮੇ ਅਰਸੇ ਤੋਂ ਜੁੜੇ ਹੋਏ ਆ, ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਆ, ਸਾਡੇ ਵਰਕਰ ਸਾਹਿਬਾਨਾਂ ਨੇ ਆਪਣੇ ਆਪ ਚੋਣ ਕਰਕੇ ਸਾਨੂੰ ਉਹ ਉਮੀਦਵਾਰ ਦਿੱਤੇ ਆ। ਉਹਨਾਂ ਨੂੰ ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਜਿਹੜੇ ਸਿੰਬਲ ਅਲਾਟ ਕੀਤੇ ਆ। ਅਸੀਂ ਚੌਦਾਂ ਤਰੀਕ ਨੂੰ ਇਹ ਚੋਣ ਆ ਸਾਡੀ, ਸੰਗਠਿਤ ਹੋ ਕੇ ਸਮੁੱਚੀ ਕਾਂਗਰਸ ਪਾਰਟੀ ਇਹ ਇਲੈਕਸ਼ਨ ਲੜੂਗੀ। ਔਰ ਇਹ ਗੱਲ ਵੀ ਯਕੀਨਨ ਸੱਚ ਆ, ਸਤਾਰਾਂ ਤਰੀਕ ਨੂੰ ਤੁਹਾਡੇ ਚੈਨਲ ਤੇ ਹੀ ਸਾਡੇ ਇਹੀ ਸਾਰੇ ਵਰਕਰ ਸਾਹਿਬਾਨ ਤੇ ਆਗੂ ਸਾਹਿਬਾਨ ਜਿੱਥੇ ਢੋਲ ਦੇ ਡੱਗੇ ਤੇ ਭੰਗੜਾ ਪਾਉਣਗੇ, ਉੱਥੇ ਅਸੀਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਮੂੰਹ ਮਿੱਠਾ ਵੀ ਕਰਾਵਾਂਗੇ।
ਤੇ ਮੁੱਲਾਂਪੁਰ ਜਿਵੇਂ ਮੌਜੂਦਾ ਸਰਕਾਰ ਆ, ਉਹ ਥੋੜ੍ਹੀ ਸੁਸਤ ਦਿਖਾਈ ਦੇ ਰਹੀ ਆ, ਅਜੇ ਤੱਕ ਉਮੀਦਵਾਰ ਨਹੀਂ ਲਾਉਂਦੇ ਆ। ਤੁਸੀਂ ਅੱਜ ਇੱਕ ਵੱਡਾ ਇੱਕ ਮਾਰਕਾ ਮਾਰਿਆ ਵਾ ਜਿਹੜੇ ਉਮੀਦਵਾਰ ਲਾਉਂਦੇ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਆ?
ਦੇਖੋ, ਇਹ ਗੱਲ ਯਕੀਨਨ ਸੱਚ ਆ ਤੁਹਾਡੀ। ਇਸੇ ਤਰੀਕੇ ਨਾਲ ਜਿਵੇਂ ਪੰਚਾਇਤਾਂ ਤੇ ਲੋਕ ਆਪਣੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਲੋਕਤੰਤਰ ਦੀਆਂ ਮੁੱਢਲੀਆਂ ਇਕਾਈਆਂ, ਪਹਿਲਾਂ ਤਾਂ ਸਰਕਾਰ ਪੰਚਾਇਤੀ ਚੋਣਾਂ ਕਰਾਉਣ ਵਿੱਚ ਬਹੁਤ ਡਿਲੇ ਕੀਤਾ ਉਹਨਾਂ ਨੇ ਦੋ ਸਾਲ। ਇਸੇ ਤਰੀਕੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀ, ਇਹ ਵੀ ਸਰਕਾਰ ਦੀ ਨੀਅਤ ਸਾਫ਼ ਨਹੀਂ ਸੀ, ਇਹ ਕਰਾਉਣਾ ਨਹੀਂ ਸੀ ਚਾਹੁੰਦੀ। ਉਹਨਾਂ ਨੂੰ ਇਹ ਗੱਲ ਭਲੀ ਭਾਂਤ ਜਾਂ ਭਲੀ ਭਾਂਤ ਉਹਨਾਂ ਨੂੰ ਸਮਝ ਸੀ ਕਿ ਸਮੁੱਚੇ ਪੰਜਾਬ ਵਿੱਚ ਸਾਡੇ ਸਮੁੱਚਾ ਜਿਹੜਾ ਅਵਾਮ ਆ ਉਹ ਸਾਡੇ ਖਿਲਾਫ ਆ, ਇਸੇ ਕਰਕੇ ਉਹ ਚੋਣਾਂ ਕਰਾਉਣ ਤੋਂ ਭੱਜਦੇ ਸੀ। ਇਹ ਵੀ ਹਾਈ ਕੋਰਟ ਦੇ ਰਾਹੀਂ ਜਿੰਨੀਆਂ ਵੀ ਸਾਡੀਆਂ ਇਹ ਬਲਾਕ ਸੰਮਤੀ ਤੇ ਪੰਚਾਇਤੀ ਚੋਣਾਂ, ਉਹਨਾਂ ਰਾਹੀਂ ਸਾਡੀਆਂ ਅਦਾਲਤੀ ਹੁਕਮਾਂ ਤਹਿਤ ਇਹ ਸੰਭਵ ਹੋ ਸਕੀਆਂ। ਅੱਜ ਉਹਨਾਂ ਦੇ ਕੋਲੇ ਕਿਸੇ ਵੀ ਵਿਧਾਨ ਸਭਾ ਹਲਕੇ ਵਿੱਚ ਉਮੀਦਵਾਰ ਨਹੀਂ ਲੱਭ ਰਹੇ। ਕਾਰਨ ਕਿ ਪਿਛਲੇ ਚਾਰਾਂ ਸਾਲਾਂ ਦੌਰਾਨ ਜਿਹੜੇ ਉਹਨਾਂ ਨੇ ਕੀਤੇ ਹੋਏ ਵਾਅਦੇ ਸੀ, ਕਿਸੇ ਇੱਕ ਵਾਅਦੇ ਤੇ ਵੀ ਉਹ ਖਰਾ ਨਹੀਂ ਉਤਰ ਸਕੇ। ਸਿਰਫ ਤੇ ਸਿਰਫ ਆਪਣੀ ਐਡਵਰਟਾਈਜ਼ਮੈਂਟ ਤੇ ਆਪਣੀ ਮੌਜ ਮਸਤੀ ਵਿੱਚ ਉਹਨਾਂ ਦੇ ਵਜ਼ੀਰ ਤੇ ਐਮ ਐਲ ਏ ਜੁਟੇ ਰਹੇ ਆ। ਸੋ ਇਹੀ ਕਾਰਨ ਉਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਹੇ।
ਠੀਕ ਹੈ, ਧੰਨਵਾਦ ਜੀ। ਭਾਈਚਾਰੇ ਤੋਂ ਵੀ ਆ, ਜੋ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਪੱਤਰਕਾਰੀ ਦੇ ਖੇਤਰ ਵਿੱਚ, ਅੱਜ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਜਿਹੜਾ ਵੱਡਾ ਮਾਣ ਬਖਸ਼ਿਆ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਮੈਦਾਨ ਵਿੱਚ ਆ। ਸਭ ਤੋਂ ਪਹਿਲਾਂ ਤਾਂ ਚਾਹਲ ਸਾਹਿਬ, ਅਸੀਂ ਚੈਨਲ ਵੱਲੋਂ ਤੁਹਾਡਾ ਸਵਾਗਤ ਵੀ ਕਰਦੇ ਹਾਂ ਤੇ ਤੁਹਾਨੂੰ ਅਸੀਂ ਵਧਾਈ ਵੀ ਦਿੰਦੇ ਹਾਂ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਇੱਥੇ ਆਏ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਹਲਕੇ ਦੇ ਇੰਚਾਰਜ ਅਤੇ ਸਾਬਕਾ ਐਮ ਐਲ ਏ ਸਰਦਾਰ ਜਗਤਾਰ ਸਿੰਘ ਜੀ ਜੱਗਾ ਹਿੱਸੋਵਾਲ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੇਜਰ ਸਿੰਘ ਜੀ ਮੁੱਲਾਂਪੁਰ, ਮੇਰੇ ਵੱਡੇ ਵੀਰ ਜੀ ਸੋਨੀ ਗਾਲਬ ਜੀ, ਸਾਡੇ ਅਬਜ਼ਰਵਰ ਕਬੱਦੀ ਸਾਹਿਬ, ਸਾਡੇ ਬਲਾਕ ਦੇ ਪ੍ਰਧਾਨ ਨਵਦੀਪ ਗਰੇਵਾਲ ਜੀ ਅਤੇ ਸ਼ਹਿਰੀ ਦੇ ਪ੍ਰਧਾਨ ਹਰਪ੍ਰੀਤ ਸਿੰਘ ਧਾਲੀਵਾਲ ਜੀ, ਅਤੇ ਸਪੈਸ਼ਲ ਧੰਨਵਾਦ ਮੇਰੇ ਵੱਡੇ ਵੀਰ ਸਰਪੰਚ ਸਰਬਜੀਤ ਸਿੰਘ ਜੀ ਖਹਿਰਾ ਦਾ, ਜਿਨ੍ਹਾਂ ਦੀ ਬਦੌਲਤ ਅੱਜ ਮੈਨੂੰ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨ ਦਾ ਮਾਣ ਹਾਸਲ ਹੋਇਆ ਹੈ। ਅਤੇ ਮੈਂ ਸਮੁੱਚੀ ਹਾਈ ਕਮਾਂਡ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਵਿਸ਼ਵਾਸ ਦਿਵਾਉਣਾ ਵੀ ਸਾਰੇ ਲੋਕਾਂ ਦੇ ਸਹਿਯੋਗ ਨਾਲ, ਸਾਰੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ, ਬਲਾਕ ਸੰਮਤੀਆਂ ਦੇ ਜ਼ੋਨ ਪੈਂਦੇ ਹੈਗੇ, ਉਹਨਾਂ ਦੇ ਸਹਿਯੋਗ ਨਾਲ ਅਤੇ ਸਮੁੱਚੇ ਲੀਡਰਸ਼ਿਪ ਦੇ ਸਹਿਯੋਗ ਨਾਲ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ। ਅਤੇ ਮੈਂ ਲੋਕਾਂ ਨੂੰ ਅਤੇ ਪਾਰਟੀ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਉਹਨਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ 'ਤੇ ਮੈਂ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਅਤੇ ਕਦੇ ਵੀ ਲਾਂਭੇ ਦਾ ਮੌਕਾ ਨਹੀਂ ਦੇਵਾਂਗਾ।